होगी उसके लिए कर।
ਰੋਟੀ, ਕੱਪੜਾ ਤੇ ਮਕਾਨ ਹਰ ਇੱਕ ਆਮ ਸ਼ਖਸ ਦੀ ਜ਼ਰੂਰਤ ਹੁੰਦੀ ਹੈ। ਤਾਂ ਇਸ ਵੇਲੇ ਜੇ ਮੈਂ ਮਕਾਨ ਦੀ ਗੱਲ ਕਰਾਂ, ਜੇ ਇਸ ਮਕਾਨ ਨੂੰ ਬਣਾਉਣ ਲਈ ਇੱਟਾਂ ਦੀ ਜ਼ਰੂਰਤ ਪੈਂਦੀ ਹੈ, ਇੱਟ ਇਸ ਵੇਲੇ ਬਹੁਤ ਜ਼ਿਆਦਾ ਮਹਿੰਗੀ ਹੋ ਚੱਲੀ ਹੈ। ਤੇ ਜੇ ਪਿਛਲੇ ਸਮੇਂ ਦੀ ਗੱਲ ਕਰਾਂ, ਪਿਛਲੇ ਸਮਿਆਂ ਦੇ ਵਿੱਚ 6500, 7000 ਨੂੰ ਸੈਂਕੜਾ ਇੱਟ ਆਉਂਦੀ ਸੀ, ਪਰ ਅੱਜ ਦੀ ਡੇਟ ਦੇ ਵਿੱਚ 8000 ਨੂੰ ਇੱਟ ਸੈਂਕੜਾ ਹੋ ਚੁੱਕੀ ਹੈ। ਔਰ ਜੇ ਮੈਂ ਇੱਟਾਂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਲੋਕ ਹੈਗੇ ਨੇ, ਇੱਥੇ ਇੱਟਾਂ ਬਣਾ ਰਹੇ ਨੇ, ਪਰ ਭੱਠੇ ਜੇ ਇਸ ਇਲਾਕੇ ਦੀ ਗੱਲ ਕਰਾਂ ਜਿੱਥੇ ਕਿ 5 ਤੋਂ 6 ਭੱਠੇ ਹੁੰਦੇ ਸੀ, ਜਿਨ੍ਹਾਂ ਦੇ ਵਿੱਚੋਂ ਇੱਕੋ ਹੀ ਭੱਠਾ ਚੱਲਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਸ ਭੱਠੇ ਦੇ ਮਾਲਕ ਜਾਂ ਕਹਿ ਲਈਏ ਇਸ ਐਸੋਸੀਏਸ਼ਨ ਦੇ ਪ੍ਰਧਾਨ ਜਸਵਿੰਦਰ ਸਿੰਘ ਮੱਕੜ ਹੋਣਾ ਨੇ ਸਾਫ਼ ਕਰ ਦਿੱਤਾ ਕਿ ਇੱਕ ਤਾਂ ਮਿੱਟੀ ਉਹਨਾਂ ਨੂੰ ਬਹੁਤ ਮਹਿੰਗੀ ਮਿਲਦੀ ਜੇ ਇਸ ਮਿੱਟੀ ਦੇ ਨਾਲ ਇੱਟ ਬਣਾਈ ਜਾਂਦੀ ਹੈ, ਔਰ ਦੂਸਰੇ ਪਾਸੇ ਜੇ ਇਸ ਭੱਠੇ ਨੂੰ ਚਲਾਉਣ ਵਾਸਤੇ ਕੋਲੇ ਦੀ ਲੋੜ ਪੈਂਦੀ ਹੈ, ਉਹ ਕੋਲਾ ਵੀ ਇਸ ਵੇਲੇ ਬਹੁਤ ਜ਼ਿਆਦਾ ਮਹਿੰਗਾ ਹੋ ਚੁੱਕਾ। ਔਰ GST ਦੀਆਂ ਦਰਾਂ ਦੇ ਵਿੱਚ ਜਦੋਂ ਫੇਰ ਬਦਲ ਕੀਤਾ ਗਿਆ ਸੀਗਾ, ਉਦੋਂ ਕੋਲਾ 5% GST ਦੇ ਵਿੱਚ ਆਉਂਦਾ ਸੀ, ਪਰ ਹੁਣ ਉਹੀ ਕੋਲਾ 18% GST ਦੇ ਵਿੱਚ ਪਾ ਦਿੱਤਾ ਗਿਆ, ਜਿਹਦੇ ਨਾਲ ਕੋਲਾ ਜਿਹੜਾ ਹੈਗਾ ਉਹ ਮਹਿੰਗਾ ਹੋ ਚੁੱਕਾ ਔਰ ਉਹਦੇ ਨਾਲ ਭੱਠੇ ਨੂੰ ਚਲਾਉਣ ਲਈ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਦੂਸਰੇ ਨੰਬਰ 'ਤੇ ਮੌਸਮ ਠੰਡ ਦਾ ਔਰ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਹੋਈ ਬਰਸਾਤ ਹੈ, ਉਹਦੇ ਨਾਲ ਮਿੱਟੀ ਨਹੀਂ ਮਿਲ ਪਾ ਰਹੀ ਤੇ ਨਾਲ ਦੀ ਨਾਲ ਜਿਹੜਾ ਭੱਠੇ ਦਾ ਚਲਾਉਣ ਦਾ ਜਿਹੜਾ ਤਰੀਕਾ ਹੁੰਦਾ, ਉਹਦੇ ਵਿੱਚ ਸਲਾਬ ਆ ਗਈ ਹੈ, ਜਿਹਦੇ ਕਰਕੇ ਕੋਲਾ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ, ਉਹਦੀ ਖਪਤ ਜਿਹੜੀ ਹੈਗੀ ਬਹੁਤ ਜ਼ਿਆਦਾ ਹੁੰਦੀ ਹੈ। ਇਸ ਕਰਕੇ ਇੱਟ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ ਮਹਿੰਗੀ ਹੋ ਚੁੱਕੀ ਹੈ। 8000 ਨੂੰ ਸੈਂਕੜਾ ਜਿਹੜੀ ਇੱਟ ਇਸ ਵੇਲੇ ਮਿਲ ਰਹੀ ਹੈ ਲੋਕਾਂ ਨੂੰ। ਪਰ ਉਹਦੇ ਨਾਲ ਨਾਲ ਹੋਰ ਜਿਹੜਾ ਸਮਾਨ ਹੈਗਾ, ਰੇਤਾ, ਬਜਰੀ, ਸੀਮੈਂਟ ਦੀ ਗੱਲ ਕਰੀਏ, ਉਹ ਵੀ ਮਹਿੰਗਾਈ ਦੀ ਦਰ ਦੇ ਵਿੱਚ ਆਉਣ ਨਾਲ ਕਾਫੀ ਜ਼ਿਆਦਾ ਮਹਿੰਗਾ ਹੋ ਚੁੱਕਾ, ਜਿਹਦੇ ਕਰਕੇ ਆਮ ਲੋਕਾਂ ਨੂੰ ਘਰ ਬਣਾਉਣ ਦੇ ਵਿੱਚ ਕਾਫੀ ਦਿੱਕਤ ਜਿਹੜੀ ਹੈਗੀ ਉਹ ਆ ਰਹੀ, ਕਿਉਂਕਿ ਮਹਿੰਗਾਈ ਹੋਣ ਦੇ ਨਾਲ ਨਾਲ ਜਿਹੜੀ ਜਿਸ ਚੀਜ਼ ਦੇ ਨਾਲ ਘਰ ਨੂੰ ਬਣਾਇਆ ਜਾਂਦਾ, ਚਾਹੇ ਉਹ ਰੇਤਾ ਹੋਵੇ, ਬਜਰੀ ਹੋਵੇ, ਖਾਸ ਕਰਕੇ ਇੱਟਾਂ ਦੀ ਗੱਲ ਕਰੀਏ, ਇਹ ਚੀਜ਼ਾਂ ਬਹੁਤ ਜ਼ਿਆਦਾ ਮਹਿੰਗੀਆਂ ਹੋ ਚੁੱਕੀਆਂ ਨੇ। ਔਰ ਲੇਬਰ ਵੀ ਕਾਫੀ ਮਹਿੰਗੀ ਜਿਹੜੀ ਹੈਗੀ ਆ ਉਹ ਮਿਲਦੀ ਹੈ ਭੱਠਾ ਮਾਲਕਾਂ ਨੂੰ, ਔਰ ਜਿਹਦੇ ਕਰਕੇ ਇੱਟ ਬਣਾਉਣੀ ਤੇ ਇੱਟ ਜਿਹੜੀ ਆਮ ਲੋਕਾਂ ਦੀ ਪਹੁੰਚ ਤੋਂ ਹੌਲੀ ਹੌਲੀ ਦੂਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਿਸ ਤਰੀਕੇ ਨਾਲ ਮਹਿੰਗਾਈ ਵੱਧਦੀ ਰਹੀ ਹੈ, ਜਿਸ ਤਰੀਕੇ ਦੇ ਨਾਲ ਕੋਲੇ ਦੀ ਖਪਤ ਜਿਹੜੀ, ਜਿੱਦਾਂ ਭੱਠੇ ਮਾਲਕਾਂ ਨੇ ਦੱਸਿਆ ਕਿ ਭੱਠੇ ਦੇ ਵਿੱਚ ਜਿਹੜਾ ਕੋਲਾ ਵਰਤਿਆ ਜਾਂਦਾ ਉਹ GST ਦਰ 5 ਤੋਂ 18 ਦੇ ਵਿੱਚ ਆਉਣ ਨਾਲ ਕੋਲਾ ਮਹਿੰਗਾ ਹੋ ਚੁੱਕਾ। ਔਰ ਜਿੱਥੇ ਕੋਲਾ ਪਹਿਲਾਂ 20% ਬਾਲਿਆ ਜਾਂਦਾ ਸੀ, ਹੁਣ ਉਹ ਕੋਲਾ 30% ਬਾਲਿਆ ਜਾਂਦਾ, ਕਿਉਂਕਿ ਠੰਡ ਦਾ ਮੌਸਮ ਆ, ਸਲਾਬਾ ਜਿਹੜਾ ਹੈਗਾ ਭੱਠੇ ਨੂੰ ਉਹ ਆ ਜਾਂਦਾ, ਜਿਹਦੇ ਕਰਕੇ ਕੋਲੇ ਦੀ ਖਪਤ ਜ਼ਿਆਦਾ ਹੁੰਦੀ ਹੈ। ਔਰ ਇਸੇ ਕਰਕੇ ਹੀ ਇੱਟ ਇਸ ਵੇਲੇ ਬਹੁਤ ਜ਼ਿਆਦਾ ਮਹਿੰਗੀ ਹੋ ਰਹੀ ਹੈ, ਜਿਹਦੇ ਕਰਕੇ ਆਮ ਲੋਕਾਂ ਨੂੰ ਘਰ ਬਣਾਉਣਾ ਔਖਾ ਲੱਗਦਾ। ਹਰ ਇੱਕ ਸ਼ਖਸ ਦਾ ਸੁਪਨਾ ਹੁੰਦਾ ਕਿ ਆਪਣਾ ਘਰ ਹੋਵੇ, ਸੋਹਣਾ ਘਰ ਹੋਵੇ, ਪਰ ਮਹਿੰਗਾਈ ਇਸ ਕਦਰ ਵੱਧ ਰਹੀ ਹੈ ਕਿ ਉਹ ਸੁਪਨਾ ਕਿਤੇ ਨਾ ਕਿਤੇ ਅਧੂਰਾ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿਸ ਇੱਟ ਦੇ ਨਾਲ ਘਰ ਬਣਾਇਆ ਜਾਂਦਾ ਉਹਦੀ ਕੀਮਤ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਇਸ ਵੇਲੇ ਇੱਟ 8 ਰੁਪਏ ਦੀ ਇੱਕ ਮਿਲਦੀ ਹੈ। ਔਰ ਮੇਰੇ ਨਾਲ ਇਸ ਵੇਲੇ ਭੱਠਾ ਐਸੋਸੀਏਸ਼ਨ ਦੇ ਪ੍ਰਧਾਨ ਨਾਲ ਮੌਜੂਦ ਹੈਗੇ ਨੇ ਜਸਵਿੰਦਰ ਸਿੰਘ ਮੱਕੜ, ਗੱਲਬਾਤ ਕਰਦੇ ਆ। ਸਰ, ਕਿਵੇਂ ਦੇਖਦੇ ਹੋ, ਜੇ ਆਲਮੋਸਟ ਜਲੰਧਰ ਦੀ ਗੱਲ ਕਰਾਂ, ਜਲੰਧਰ ਦੇ ਵਿੱਚ ਕਿੰਨੇ ਕੁ ਭੱਠੇ ਹੈਗੇ ਨੇ?
ਜਲੰਧਰ ਵਿੱਚ 25-30 ਭੱਠੇ ਹੋਣੇ ਨੇ ਸਾਰੇ ਜਿਹੜੇ ਚੱਲਦੇ ਨੇ। ਸਰਦੀਆਂ ਵਿੱਚ ਤਾਂ ਉਹ ਵੀ ਘੱਟ ਚੱਲਦੇ ਨੇ, 25-30 ਵੀ ਨਹੀਂ ਚੱਲਦੇ, ਅਤੇ ਜਿਹੜੇ ਚੱਲ ਰਹੇ ਨੇ ਉਹ ਘਾਟੇ ਵਿੱਚ ਆ ਰਹੇ ਨੇ, ਕਿਉਂਕਿ ਭੱਠੇ ਦੇ ਉੱਤੇ ਸਲਾਬਾ ਬਹੁਤ ਹੈ। ਹੜ੍ਹ ਕਰਕੇ ਭੱਠਿਆਂ ਦੇ ਉੱਤੇ ਜਿਹੜਾ ਮੀਂਹ ਪੈਣ ਨਾਲ ਹੜ੍ਹ ਆਇਆ, ਭੱਠਿਆਂ 'ਤੇ ਬਹੁਤ ਨੁਕਸਾਨ ਹੋਇਆ। ਇਸ ਕਰਕੇ ਜਿਹੜੇ ਭੱਠੇ ਨੇ ਬਹੁਤ ਸਲਾਬੇ ਹੋਏ ਨੇ ਅਤੇ ਸਰਦੀ ਪੈਣ ਕਰਕੇ ਵੀ ਪੂਰੀ ਧੁੱਪ ਨਹੀਂ ਨਿਕਲਦੀ, ਜਿਸ ਕਰਕੇ ਭੱਠੇ ਪੂਰੇ ਨਹੀਂ ਪੱਕ ਸਕਦੇ, ਅੱਧਾ ਮਾਲ ਖਰਾਬ ਹੋ ਜਾਂਦਾ ਅਤੇ ਕੋਲਾ ਵੱਧ ਲੱਗ ਰਿਹਾ। ਕੋਲਾ ਜਿੱਥੇ ਲੱਗਣਾ ਚਾਹੀਦਾ ਸੀ 15 ਟਨ, ਉੱਥੇ 20 ਟਨ ਤੋਂ ਵੀ ਵੱਧ ਲੱਗ ਰਿਹਾ। ਇਸ ਕਰਕੇ ਭੱਠਿਆਂ ਦੇ ਜਿਹੜਾ ਹੈਗਾ ਬਹੁਤ ਬੁਰੀ ਹਾਲਤ ਹੈ। ਇਸ ਕਰਕੇ ਭੱਠੇ ਕਈ ਮਾਲਕ ਤਾਂ ਚਲਾ ਹੀ ਨਹੀਂ ਰਹੇ, ਕਿਉਂਕਿ ਸਲਾਬਾ ਬਹੁਤ ਹੈ ਭੱਠਿਆਂ ਵਿੱਚ। ਦੂਸਰੀ ਗੱਲ ਇਹ ਹੈ ਕਿ ਲੈ ਵੀ ਰਿਐਲਟੀ ਜਿਹੜੀ ਹੈ ਸਾਡੇ 'ਤੇ ਇਹ ਐਵੇਂ ਲਾਈ ਗਈ ਹੈ, ਭੱਠਿਆਂ ਦੇ ਉੱਤੇ ਕੋਈ ਰਿਐਲਟੀ ਨਹੀਂ। ਅਸੀਂ ਆਪਣੀ ਮਿੱਟੀ ਲੈਂਦੇ ਹਾਂ, ਆਪਣੀ ਮਿੱਟੀ ਲੈ ਕੇ ਉਹਨੂੰ ਕਿਰਾਏ 'ਤੇ ਚੁੱਕ ਕੇ 25-30 ਲੱਖ ਰੁਪਏ ਕਿੱਲਾ ਮਿੱਟੀ ਸਾਨੂੰ ਪੈਂਦੀ ਹੈ, ਜਿਹੜੀ ਕਿ 5 ਲੱਖ 6 ਲੱਖ ਰੁਪਈਏ ਤੱਕ ਪੈਣੀ ਚਾਹੀਦੀ ਹੈ। ਇਸ ਕਰਕੇ ਇੱਟਾਂ ਦੀ ਕੀਮਤਾਂ ਜ਼ਿਆਦਾ ਨੇ। ਦੂਸਰਾ ਕੋਲਾ ਜਿਹੜਾ ਹੈਗਾ ਉਹ ਵੱਧ ਲੱਗ ਰਿਹਾ, ਇਸ ਕਰਕੇ ਇੱਟਾਂ ਦੀ ਕੀਮਤ ਵਧੀ ਹੈ ਹੜ੍ਹਾਂ ਕਰਕੇ। ਕਿ ਇਹ ਜਿਹੜਾ ਕੰਮ ਹੈਗਾ ਕਿ ਜਿੰਨਾ ਚਿਰ ਭੱਠਾ ਠੰਡਾ ਪੂਰਾ ਗਰਮ ਨਹੀਂ ਕਰਾਂਗੇ, ਪੂਰੀ ਇੱਟ ਲਾਲ ਨਹੀਂ ਕਰਾਂਗੇ, ਉਨਾ ਚਿਰ ਇੱਟ ਨਹੀਂ ਬਣੇਗੀ। ਇਸ ਕਰਕੇ ਭੱਠੇ ਦੇ ਵਿੱਚੋਂ ਅੱਧੀਆਂ ਇੱਟਾਂ ਅਬਲਾਂ ਨਿਕਲਦੀਆਂ ਹਨ ਅਤੇ ਬਾਕੀ ਕੁਝ ਦੋਮਾਂ ਤਿੜਕਾਂ ਨਿਕਲ ਜਾਂਦੀਆਂ ਹਨ, ਜਿਨ੍ਹਾਂ ਵਿੱਚ ਲੋਸ ਹੈ। ਇਸ ਕਰਕੇ ਭੱਠੇ ਚਲਾਉਣ ਦੇ ਵਿੱਚ ਕੋਈ ਫਾਇਦਾ ਨਹੀਂ ਹੈ। ਇੱਟ ਭਾਵੇਂ ਮਹਿੰਗੀ ਜ਼ਰੂਰ ਹੋ ਗਈ ਹੈ, ਪਰ ਮਹਿੰਗੀ ਨਹੀਂ ਹੋਈ ਬਾਕੀ ਚੀਜ਼ਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਕਿ ਸੋਨਾ ਕਿੱਥੇ ਚਲਾ ਗਿਆ ਹੈ। ਅਤੇ ਇੱਟਾਂ ਦੀ ਕੀਮਤ ਜਿਹੜੀ ਹੈਗੀ ਹੈ ਕੋਈ ਨਹੀਂ ਵਧੀ। ਆਮ ਪਬਲਿਕ ਨੂੰ, ਆਮ ਗਰੀਬ ਜਨਤਾ ਨੂੰ ਔਖਾ ਹੋਣਾ ਪੈ ਰਿਹਾ ਹੈ, ਕਿਉਂਕਿ ਇੱਟਾਂ ਜ਼ਰੂਰੀ ਚੀਜ਼ ਹੈ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਜਿਹੜੀ ਰਿਐਲਟੀ ਹੈ ਸਾਡੇ 'ਤੇ ਲਾਈ ਗਈ, ਇਹ ਖਤਮ ਕੀਤੀ ਜਾਵੇ। ਬਾਦਲ ਸਾਹਿਬ ਦੇ ਟਾਈਮ 'ਤੇ ਸਰਦਾਰ ਸਰਬਜੀਤ ਸਿੰਘ ਜੀ ਮੱਕੜ, ਜੋ ਕਿ ਭੱਠਿਆਂ ਦੇ ਪ੍ਰਧਾਨ ਸਨ ਅਤੇ ਨਾਲ ਅਕਾਲੀ ਦਲ ਦੇ ਵਿੱਚ ਪੈਰ ਰੱਖਦੇ ਸਨ, ਉਹਨਾਂ ਨੇ ਬਹੁਤ ਸਖਤ ਮਿਹਨਤ ਕਰਕੇ ਬਾਦਲ ਸਾਹਿਬ ਕੋਲੋਂ ਬੜੀਆਂ ਸਹੂਲਤਾਂ ਲਈਆਂ। ਪਹਿਲਾਂ ਸਾਡੇ 'ਤੇ ਵੈਟ ਲੱਗਦਾ ਹੁੰਦਾ ਸੀ, ਵੈਟ ਤਕਰੀਬਨ 1.5 ਲੱਖ ਰੁਪਏ ਹੋ ਗਿਆ ਸੀ। ਉਹਨੂੰ ਘਟਾ ਕੇ ਸਰਬਜੀਤ ਮੱਕੜ ਨੇ Punjab ਭਵਨ ਦੇ ਵਿੱਚ ਸਾਰੇ ਮਿਨਿਸਟਰ, punjab ਸਰਕਾਰ ਦੀ ਗੌਰਮੈਂਟ ਦੇ ਸਾਰੇ ਮਿਨਿਸਟਰ, ਸਾਰੇ ਸੈਕਟਰੀ, ਸਾਰੇ ਇਕੱਠੇ ਕਰਕੇ 1.25 ਲੱਖ ਰੁਪਇਆ ਫਿਰ ਕਰ ਦਿੱਤਾ ਗਿਆ, ਜਿਹੜਾ ਕਿ ਸਾਡੇ ਵਾਸਤੇ ਬੜੀ ਸਹੂਲਤ ਸੀ, ਲਮਸਮ ਵੈਟ ਸੀ। ਇਸ ਕਰਕੇ ਸਾਰੇ ਬੰਦੇ ਵੈਟ ਭਰਦੇ ਸਨ। ਹੁਣ ਇਸ ਕਰਕੇ ਟੈਕਸ ਜਿਹੜਾ GST ਲੱਗ ਗਿਆ ਹੈ, ਜਿਹੜਾ ਕਿ ਗੌਰਮੈਂਟ ਨੇ ਕਿਹਾ ਸੀ ਅਸੀਂ ਕਿ 5% ਕਰਾਂਗੇ, ਪਰ ਇਹਨਾਂ ਨੇ 12% ਫਿਰ ਰਹਿਣ ਦਿੱਤਾ ਹੈ ਕਿ ਸਾਨੂੰ 12% ਟੈਕਸ ਫਿਰ ਦੇਣਾ ਪੈ ਰਿਹਾ, ਜਦ ਕਿ ਇਹਨਾਂ ਨੇ ਸਲੈਬ 12% ਖਤਮ ਕੀਤੀ ਹੈ, ਪਰ ਸਾਡੇ ਭੱਠਿਆਂ ਦੇ ਉੱਤੇ ਉਸ ਤਰ੍ਹਾਂ ਹੀ 12% ਲੱਗ ਰਿਹਾ ਹੈ।
ਮੱਕੜ ਸਾਹਿਬ, ਕੋਲੇ ਦੇ ਉੱਤੇ ਕਿੰਨਾ ਇਸ ਵੇਲੇ GST ਲੱਗਦਾ ਪਿਆ?
ਕੋਲੇ ਉੱਤੇ GST 18% ਲੱਗ ਰਿਹਾ। ਪਹਿਲਾਂ 5% ਸੀ।
ਕਿੰਨਾ ਕਿੰਨਾ ਹੋਣਾ ਚਾਹੀਦਾ?
ਕੋਲੇ ਦੀ ਕੀਮਤ ਵੀ ਇਸ ਕਰਕੇ ਵੱਧ ਗਈ ਕਿ 18% GST ਹੋ ਗਿਆ ਹੈ। ਇਸ ਕਰਕੇ ਸਾਰੇ ਪਾਸੋਂ ਭੱਠਿਆਂ ਨੂੰ ਮਾਰ ਪੈ ਰਹੀ ਹੈ ਅਤੇ ਭੱਠਿਆਂ ਨੂੰ ਬਚਾਉਣ ਵਾਸਤੇ punjab ਸਰਕਾਰ ਨੂੰ ਇੱਧਰ ਦਖਲ ਦੇਣਾ ਚਾਹੀਦਾ ਹੈ, ਕਿਉਂਕਿ ਹਰ ਸਾਲ 2-4 ਭੱਠੇ, 10 ਭੱਠੇ ਬੰਦ ਹੋ ਜਾਂਦੇ ਹਨ ਤੇ ਪਬਲਿਕ ਕਿੱਥੇ ਜਾਏਗੀ? ਅੱਛਾ, ਸਾਰਿਆਂ ਨਾਲੋਂ ਜ਼ਰੂਰੀ ਚੀਜ਼ ਇੱਕ ਹੋਰ ਹੈ, ਜਿਹੜੀ ਕਿ ਮੇਨ ਚੀਜ਼ ਹੈ, ਜਿਹੜੀ ਮਿੱਟੀ ਹੈ। ਮਿੱਟੀ ਨਹੀਂ ਮਿਲਦੀ, ਮਿੱਟੀ ਕੱਚੀ ਪੱਕੀ ਨਹੀਂ ਮਿਲਦੀ ਸਾਨੂੰ ਭੱਠੇ ਵਾਸਤੇ। ਅਸੀਂ ਬਹੁਤ ਤੰਗ ਹਾਂ, ਕਿਉਂਕਿ ਨੈਸ਼ਨਲ ਹਾਈਵੇ ਨੇ ਜਿਹੜੇ ਨਵੇਂ ਨਵੇਂ ਪ੍ਰੋਜੈਕਟ ਬਣ ਰਹੇ ਨੇ, ਉਹਨਾਂ 'ਤੇ ਨੈਸ਼ਨਲ ਹਾਈਵੇ ਨੇ ਜਿੰਨੀ ਆਸ-ਪਾਸ ਮਿੱਟੀ ਹੈ ਸਾਰੀ ਪਰਚੇਜ਼ ਕਰ ਲਈ ਹੈ। ਇਸ ਕਰਕੇ ਭੱਠਿਆਂ ਦੇ ਉੱਤੇ ਮਿੱਟੀ ਨਹੀਂ ਮਿਲਦੀ ਅਤੇ ਭੱਠੇ ਮੈਂ ਕਹਾਂਗਾ ਕਿ ਬੰਦ ਹੋ ਜਾਣਗੇ। ਕਿ ਗੌਰਮੈਂਟ ਨੂੰ ਸੋਚਣਾ ਚਾਹੀਦਾ ਹੈ ਕਿ ਇਹਨਾਂ ਨੂੰ ਇਸ ਪਾਸੇ ਧਿਆਨ ਦੇਣ ਕਿ ਭੱਠਿਆਂ ਨੂੰ ਮਿੱਟੀ ਦੀ ਜਿਹੜੀ ਸਹੂਲਤ ਹੈ, ਇਸ ਵਾਸਤੇ ਸਖਤੀ ਨਾ ਕੀਤੀ ਜਾਵੇ। ਜਿੱਥੋਂ ਕਿਸੇ ਨੂੰ ਮਿੱਟੀ ਮਿਲਦੀ ਹੈ ਉਹ ਲਿਆ ਸਕਦਾ ਹੈ ਅਤੇ ਇਹ ਜਿਹੜੀ ਪਰਮਿਸ਼ਨ ਲੈਣੀ ਜਾਂ ਦੇਣੀ ਇਹ ਬੰਦ ਕੀਤਾ ਜਾਣਾ ਚਾਹੀਦਾ ਹੈ। ਬਾਕੀ ਰਿਐਲਟੀ ਜਿਹੜੀ ਹੈ ਖਤਮ ਕਰਨੀ ਚਾਹੀਦੀ ਹੈ। ਭੱਠਿਆਂ 'ਤੇ ਕੋਈ ਰਿਐਲਟੀ ਦਾ ਮਤਲਬ ਨਹੀਂ ਹੈ। ਮਾਲਕ ਆਪ ਜ਼ਮੀਨ ਲੈਂਦਾ ਹੈ, ਕਿਰਾਏ 'ਤੇ ਲਵੇ, ਚਾਹੇ ਭੱਠੇ ਲੀਜ਼ 'ਤੇ ਲਵੇ, ਚਾਹੇ ਮਿੱਟੀ ਮੁੱਲ ਲਵੇ, ਆਪ ਟਰਾਂਸਪੋਰਟ ਕਰਕੇ ਲਿਆਂਦਾ ਹੈ ਅਤੇ ਇਤਨੇ ਖਰਚੇ ਪੈਂਦੇ ਹਨ। ਜਿਤਨੇ ਦੀ ਮਿੱਟੀ ਲੈਂਦਾ ਹੈ, 18 ਲੱਖ, 5 ਲੱਖ, 15 ਲੱਖ ਰੁਪਏ ਦੀ, 3 ਲੱਖ ਰੁਪਏ ਫੁੱਟ ਮਿੱਟੀ ਦਾ ਰੇਟ ਹੋਇਆ ਹੈ। ਕਈਆਂ ਥਾਵਾਂ 'ਤੇ 3.5 ਲੱਖ ਵੀ ਹੈ। ਇਸ ਕਰਕੇ ਮਿੱਟੀ ਦੀ ਕੀਮਤ ਵਧਣ ਕਰਕੇ ਲਾਗਤ ਵੱਧ ਰਹੀ ਹੈ ਅਤੇ ਇਸ ਕਰਕੇ ਮੇਰੀ ਬੇਨਤੀ ਹੈ punjab ਸਰਕਾਰ ਨੂੰ ਕਿ ਇੱਕ ਭੱਠਿਆਂ ਦੀ ਐਸੋਸੀਏਸ਼ਨ ਵੱਲ ਧਿਆਨ ਦਿੱਤਾ ਜਾਵੇ ਅਤੇ ਭੱਠਿਆਂ ਨੂੰ ਸਾਨੂੰ ਇਹਨਾਂ ਬਹੁਤ ਮੁਸੀਬਤਾਂ ਤੋਂ ਬਚਾਇਆ ਜਾਵੇ, ਕਿਉਂਕਿ ਭੱਠੇ ਅਸੀਂ ਘਾਟੇ ਵਿੱਚ ਚਲਾ ਰਹੇ ਹਾਂ, ਕੋਈ ਫਾਇਦਾ ਨਹੀਂ ਹੈ। ਜਿਹੜਾ ਭੱਠਾ ਵੀ ਲਿੰਕ ਕਰਦਾ ਹੈ, ਇਕੱਲਾ ਇਕੱਲਾ ਖਰਚਾ ਗਿਣ ਲਵੇ। ਇਸ ਕਰਕੇ ਭੱਠੇ ਇੱਟਾਂ ਦੀ ਕੀਮਤ ਜਿਹੜੀ ਹੈ ਵੱਧ ਹੈ, ਕੋਲਾ ਵੱਧ ਲੱਗ ਰਿਹਾ ਹੈ।
ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹੁੰਦਾ ਸੀਗਾ ਵੀ ਜਿੱਦਾਂ ਆਮ ਖਾਸ ਹਰੇਕ ਬੰਦੇ ਦੀ ਡਿਮਾਂਡ ਹੁੰਦੀ ਵੀ ਮੇਰਾ ਆਪਣਾ ਘਰ ਹੋਵੇ, ਜਿਸ ਤਰ੍ਹਾਂ ਨਾਲ ਇਹ ਰੇਟ ਵੱਧ ਰਹੇ ਨੇ ਇੱਟਾਂ ਦੇ, ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੱਧ ਸਕਦੇ ਨੇ ਜਿਸ ਤਰ੍ਹਾਂ ਨਾਲ ਮਹਿੰਗਾਈ ਵੱਧ ਰਹੀ ਹੈ?
ਰੇਟ ਵੱਧ ਸਕਦੇ ਨੇ ਕਿਉਂਕਿ ਕੋਲੇ 'ਤੇ ਡਿਪੈਂਡ ਕਰਦਾ ਹੈ। ਕੋਲਾ ਜੇਕਰ ਮਹਿੰਗਾ ਹੋ ਜਾਵੇ, ਹੁਣ ਅਡਾਨੀ ਪਰਿਵਾਰ ਜੋ ਕਿ ਕੋਲੇ ਦਾ ਬਿਜ਼ਨਸ ਕਰਦੇ ਹਨ, ਜੋ ਕਿ ਗੁਜਰਾਤ ਵਿੱਚ ਕੋਲਾ ਬਾਹਰੋਂ USA ਤੋਂ ਲੈ ਕੇ ਆਉਂਦੇ ਹਨ, ਉਹਨਾਂ ਵਿੱਚ ਪਤਾ ਲੱਗਾ ਹੈ ਕਿ ਪਾਣੀ ਪਾਇਆ ਜਾ ਰਿਹਾ ਹੈ। ਕੋਲੇ ਦੇ ਵਿੱਚ ਕੋਲਾ ਆਉਂਦਾ ਹੈ, ਉਸ ਨੂੰ ਲੋਡ ਕਰਾਉਣ ਵੇਲੇ ਉਹਨਾਂ ਦੇ ਵਿੱਚ ਪਾਣੀ ਪਾਇਆ ਜਾ ਰਿਹਾ ਹੈ। ਇਹ ਬੜੀ ਮਾੜੀ ਗੱਲ ਹੈ। ਤੇ ਇਹਨੂੰ ਪਾਣੀ ਜਿਹੜਾ ਪੈਣਾ, ਕੋਲੇ ਦਾ ਭਾਰ ਵੱਧ ਜਾਂਦਾ ਹੈ ਅਤੇ ਮਾਲਕ ਨੂੰ, ਭੱਠੇ ਵਾਲੇ ਨੂੰ ਨੁਕਸਾਨ ਹੁੰਦਾ ਹੈ। ਅਤੇ ਮਾਲਕ ਡਰਾਈਵਰ ਨਾਲ ਕੀ ਗੜਬੜ ਕਰ ਸਕਦਾ ਹੈ ਕਿ ਜਿਹੜੇ ਪਿੱਛੋਂ ਹੀ ਪਾਣੀ ਪੈ ਰਿਹਾ ਹੈ, ਅਤੇ ਇਸ ਕਰਕੇ ਪਾਣੀ ਬੰਦ ਹੋਣਾ ਚਾਹੀਦਾ ਹੈ, ਪਰ ਮਾਲ ਸੁੱਕਾ ਆਉਣਾ ਚਾਹੀਦਾ ਹੈ ਕੋਲਾ, ਕਿਉਂਕਿ ਗੌਰਮੈਂਟ ਨੇ ਇਹ ਭੱਠਿਆਂ ਵਾਸਤੇ ਜ਼ਰੂਰੀ ਹੈ ਅਤੇ ਗਰੀਬ ਜਨਤਾ ਵਾਸਤੇ ਅੱਗੋਂ ਵਾਸਤੇ ਔਖਾ ਹੋ ਜਾਏਗਾ ਕਿ ਘਰ ਬਣਾਉਣਾ ਤਾਂ ਇੱਕ ਸੁਪਨਾ ਰਹਿ ਜਾਏਗਾ, ਕਿਉਂਕਿ ਹਰ ਚੀਜ਼ ਮਹਿੰਗੀ ਹੋ ਰਹੀ ਹੈ, ਇੱਟਾਂ ਵੀ ਅੱਗੋਂ ਮਹਿੰਗੀਆਂ ਹੋ ਸਕਦੀਆਂ ਹਨ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਇਸ ਵੇਲੇ ਆਮੋ ਖਾਸ ਦਾ ਜਿਹੜਾ ਸੁਪਨਾ ਸੀ ਆਪਣਾ ਘਰ ਬਣਾਉਣ ਦਾ, ਉਹ ਕਿਤੇ ਨਾ ਕਿਤੇ ਅਧੂਰਾ ਹੋ ਰਿਹਾ, ਕਿਉਂਕਿ ਮਹਿੰਗਾਈ ਵੱਧ ਰਹੀ ਹੈ, ਉਹਦੇ ਨਾਲ ਦੇ ਨਾਲ ਜਿਹੜਾ ਕੋਲੇ ਦਾ ਰੇਟ ਜਿਹੜਾ ਹੈਗਾ ਉਹ ਵੀ ਵੱਧ ਰਿਹਾ। ਔਰ ਜਿਹੜੇ ਪ੍ਰਧਾਨ ਦੇ ਐਸੋਸੀਏਸ਼ਨ ਦੇ ਪ੍ਰਧਾਨ ਹੈਗੇ ਨੇ, ਉਹਨਾਂ ਦਾ ਸਾਫ਼ ਕਹਿਣਾ ਹੈ ਕਿ GST ਜਿਹੜਾ ਹੈਗਾ ਕੋਲੇ ਤੋਂ ਉਹ ਘਟਾਇਆ ਜਾਵੇ ਔਰ ਨਾਲ ਦੀ ਨਾਲ ਜਿਹੜੀਆਂ ਮਾਈਨਿੰਗ ਦੀਆਂ ਜਿਹੜੀਆਂ ਸ਼ਰਤਾਂ ਸਰਕਾਰ ਵੱਲੋਂ ਰੱਖੀਆਂ ਗਈਆਂ, ਉਹ ਵੀ ਥੋੜ੍ਹੀਆਂ ਜਿਹੀਆਂ ਹਟਾਈਆਂ ਜਾਣ, ਤਾਂ ਕਿ ਪੰਜਾਬ ਸਰਕਾਰ ਇਹਨਾਂ ਬਾਰੇ ਸੋਚਿਆ ਜਾ ਕੇ ਜਿਹੜੇ ਭੱਠੇ ਚੱਲ ਰਹੇ ਨੇ ਜਾਂ ਜਿਹੜੇ ਇਸ ਵੇਲੇ ਭੱਠੇ ਚਲਾਉਣ ਦੀ ਕਗਾਰ 'ਤੇ ਹੈਗੇ ਨੇ, ਉਹਨਾਂ ਬਾਰੇ ਸੋਚਿਆ ਜਾਵੇ, ਤਾਂ ਕਿ ਜਿਹੜੇ ਆਮੋ ਖਾਸ ਲੋਕ ਹੈਗੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜੀ ਇੱਟ ਜਿਹੜੀ ਹੈਗੀ ਜਿਹਨਾਂ ਘਰ ਬਣਾਇਆ ਜਾਂਦਾ ਉਹ ਸਸਤੀ ਥੋੜ੍ਹੀ ਜਿਹੀ ਮਿਲ ਸਕੇ, ਤਾਂ ਕਿ ਆਮੋ ਖਾਸ ਲੋਕ ਜਿਹੜੇ ਹੈਗੇ ਉਹ ਆਪਣੇ ਘਰ ਬਣਾਉਣ ਦਾ ਸੁਪਨਾ ਪੂਰਾ ਕਰ ਸਕਣ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera TV, Jalandhar.